लुधियाना साउथन बाईपास ਉਤੇ ਇੱਕ ਵੱਡਾ ਖੱਡਾ ਪੈ ਗਿਆ ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਸਹਿਮ ਵੇਖਣ ਨੂੰ ਮਿਲ ਰਿਹਾ ਹੈ ਬੇਸ਼ੱਕ ਦੋ ਬੈਰੀਕੇਡ ਪ੍ਰਸ਼ਾਸਨ ਵੱਲੋਂ ਲਾ ਦਿੱਤੇ ਗਏ ਨੇ ਪਰ ਮੌਕੇ ਤੇ ਕੋਈ ਵੀ ਪੁਲਿਸ ਮੁਲਾਜ਼ਮ ਤਾਇਨਾਤ ਨਹੀਂ ਸ ਕੀਤਾ ਗਿਆ ਸੋ ਫਲਾਈਓਵਰ ਦਾ ਜਾਇਜ਼ਾ ਲੈਣ ਦੇ ਲਈ ਵਿਧਾਇਕ ਪਹੁੰਚੇ ਜਾਣਕਾਰੀ ਮਿਲਣ ਤੇ ਵਿਧਾਇਕ ਗੁਰਪ੍ਰੀਤ ਗੋਗੀ ਖੁਦ ਪੁਲ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਕਿ ਜਾਂਚ ਕਰਵਾਈ ਜਾਵੇਗੀ ਜਲਦੋਂ ਜਲਦ ਇਸ ਦੀ ਰਿਪੇਅਰ ਕਰਵਾ ਕੇ ਠੀਕ ਕੀਤਾ ਜਾਵੇਗਾ ਹਾਂਜੀ ਵੱਡੇ ਵਾਹਨ ਲਾਣਦੇ ਹੋ ਯਾਰ ਸਰ ਮੌਕੇ ਤੇ ਪਹੁੰਚੇ ਹਾਂ ਜੀ ਹਾਂ ਮੈਂ ਦੇਖਿਆ ਸਾਡਾ ਇਹ ਇੱਕ ਮੇਨ ਪੁਲ ਹੈਗਾ ਸ਼ਹਿਰ ਦਾ ਕਲੈਕਟਿਵਿਟੀ ਹੈ ਜਿਹੜੀ ਸਿੱਧੀ ਦਿੱਲੀ ਤੋਂ ਦਰਾਹੇ ਤੋਂ ਹੋ ਕੇ ਸਿੱਧੀ ਜਲੰਧਰ ਅਮਰitsar ਨੂੰ ਇਹ ਸੌਦਨ ਬਾਈਪਾਸ ਤੋਂ ਇਹ ਰੋਡ ਜਾਂਦੀ ਜਿੱਤੋਂ ਕਿ ਬਹੁਤ ਇੱਥੇ ਹਮੇਸ਼ਾ ਹੈਵੀ ਟ੍ਰੈਫਿਕ ਰਹਿੰਦਾ ਹੁਣ ਵੀ ਤੁਸੀਂ ਦੇਖ ਲਓ ਕਿੰਨੇ ਵੱਡੇ ਵੱਡੇ ਇੱਥੇ ਜਾਮ ਲੱਗੇ ਹੋਏ ਨੇ ਪਰ ਇਹ ਬੜੀ ਮੰਦਪਾਕੀ ਗੱਲ ਹੋਈ ਆ ਵੀ ਇਹ ਮਤਲਬ ਦਸਾਂ ਆ ਦਸਾਂ 12 ਸਾਲਾਂਾਂ ਚ ਪੁਲ ਦਾ ਹਾਲੇ ਹੋ ਗਿਆ ਤੇ ਕਿਉਂਕਿ ਸਾਡੀ ਸਰਕਾਰ ਵਲੇ ਨਹੀਂ ਬਣਿਆ ਪੁਰਾਣੀ ਸਰਕਾਰ ਵਲੇ ਬਣਿਆ ਸਾਡੀ ਸਰਕਾਰ ਤਾਂ ਮਾਨ ਸਾਹਿਬ ਦੀ ਜਿਹੜੀ ਸਰਕਾਰ ਹੋ ਬਿਲਕੁਲ ਜ਼ੀਰੋ ਟੋਲਰੈਂਸ ਆ ਉਹਨਾਂ ਦੀ ਇਸ ਨਾਲ ਚੀਜ਼ਾਂ ਦੇ ਉੱਤੇ ਸਾਡੇ ਤਰਗੋਰ ਚ ਅਜੇ ਤੱਕ ਤੱਕ ਕੋਈ ਅਸੀ ਗੱਲ ਹੋਈ ਨਹੀਂ ਹੈ ਨਾ ਹੀ ਪਰਮਾਤਮਾ ਹੌਲਦਾ ਵੀ ਔਰ ਇਹਨੂੰ ਜੋ ਵੀ ਇਹਨਾਂ ਕੀਤਾ ਤੇ ਸਖਤ ਪਹਿਰਾ ਦਿੰਦੇ ਹੋਏ ਜਿਹੜੇ ਠੇਕੇਦਾਰ ਨੇ ਬਣਾਇਆ ਔਰ ਜਿਹੜੇ ਆਫੀਸਰ ਸੀ ਉਸ ਟਾਈਮ ਅਸੀਂ ਸਾਰੇ ਤੇ ਕਾਰਵਾਈ ਕਰਾਂਗੇ ਪਰ ਆਹ ਮੌਕੇ ਤੇ ਕੀ ਹੋ ਗਈ ਇਹਦੀ ਬਿਲਕੁਲ ਬਹੁਤ ਮੈਂ ਕਿਹਾ ਪਰਮਾਤਮਾ ਦਾ ਸ਼ੁਕਰ ਆ ਕੋਈ ਅਣਸੁਖਾਵੀ ਘਟਨਾ ਨਹੀਂ ਵਾਪਰੀ ਇੱਥੇ ਆਦਰਵਾਇਜ਼ ਮੈਂ ਤੁਹਾਡਾ ਬਾਰਜੋ ਸਾਰੇ মিডিਆ ਦਾ ਵੀ ਸਤਿਕਾਰ ਕਰਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਹੈਵੀ ਅਲਰਟ ਮੋਡ ਤੇ ਰੱਖਿਆ ਔਰ ਸਾਨੂੰ ਇੱਥੇ ਬੁਲਾਇਆ ਦੇਖਿਆ ਵੀ ਆ ਕੀ ਹੈ ਤੇ ਟ੍ਰੈਫਿਕ ਮੁਲਾਜ਼ਮ ਵੀ ਇੱਥੇ ਨਜ਼ਰ ਨਹੀਂ ਆ ਰਹੇ ਜਿਹੜਾ ਟ੍ਰੈਫਿਕ ਮੈਨੇਜ ਕਰਦਾ ਮੈਂ ਹੁਣੇ ਸੀ ਆਪਣੇ ਗੱਲ ਕਰਤਾ ਸੀਪੀ ਸਾਹਿਬ ਨਾਲ ਵੀ ਬੇਨਤੀ ਲਾਣੀ ਹੈ ਉਹਨਾਂ ਨੂੰ ਕਿ ਇੱਥੇ ਦੋ ਤਿੰਨ ਟ੍ਰੈਫਿਕ ਮੁਲਾਜ਼ਮ ਲਾਓ ਤਾਂ ਕਿ ਇੱਥੇ ਕੋਈ ਤੁੰਤਕ ਜਲ ਤੋਂ ਜਲਦ ਰਿਪੇਅਰ ਕਰਵਾ ਕੇ ਠੀਕ ਬਿਲਕੁਲ ਬਿਲਕੁਲ ਅਸੀਂ ਇੱਥੇ ਹੀ ਆ ਕਿਤੇ ਨਹੀਂ ਜਾ ਰਹੇ ਅਸੀਂ ਆਪ ਇਹਦਾ ਪਹਿਰਾ ਦੇ ਕੇ ਇਹਨੂੰ ਸਹੀ ਕਰਾਵਾਂਗੇ ਤੁਹਾਡੇ ਵੱਲੋਂ ਲੋਕਾਂ ਨੂੰ ਕੀ ਖਾਸ ਪੀੜ ਮੇਰੀ ਬੇਨਤੀ ਮੇਰੀ ਬੇਨਤੀ ਹੈ ਵੀ ਕਿਰਪਾ ਕਰਕੇ ਦੇਖੋ ਇਹ ਜੋ ਘਟਨਾ ਵਾਪਰੀ ਔਰ ਆਪਣੀ jaan ਦਾ ਧਿਆਨ ਰੱਖਦੇ ਹੋਏ ਸਾਨੂੰ 2-4 ਦਿਨ ਲਈ ਆਪਣਾ ਜਿਹੜਾ ਟ੍ਰੈਫਿਕ ਰੂਟ ਹੈਗਾ ਉਹ ਜ਼ਰੂਰ ਚੇਂਜ ਕਰ ਲਓ ਤਾਂ ਕਿ ਕੋਈ ਐਸਾ ਮੰਦਪਾਗੀ ਗੱਲ ਨਾ ਹੋਵੇ ਜਿਸ ਨਾਲ ਸਾਡੇ ਕਿਸੇ ਜੀ ਦਾ ਨੁਕਸਾਨ ਹੋਵੇ ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਆਪਣੇ ਲਿਖਣ ਦੀ ਥੈਂਕ ਯੂ ਇੱਕ ਮੋੜ ਰੱਖੋ ਜੀ ਦੁਦਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ